ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਵੀਰੇ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਮੱਕੀ ਸੀਗੀ ਜੀ ਦੋ ਕਿੱਲੇ ਵਿਕਾਊ, ਤੇ ਬਹੁਤ ਸੋਹਣੀ ਬਹੁਤ ਵਧੀਆ ਮੱਕੀ ਆ ਜੀ, ਤੇ ਅਠਾਰਾਂ ਚੁਤਾਲੀ ਉਹਦਾ ਬੀਜ ਆ ਜੀ। ਬਿੱਲ ਵੀ ਬੰਦਾ ਹਨਾ ਜੀ ਦਿਖਾ ਦਊਗਾ ਤੁਹਾਨੂੰ, ਆਹ ਤੁਸੀਂ ਦੇਖ ਸਕਦੇ ਹੋ ਜੀ ਮਗਰ ਬਹੁਤ ਸੋਹਣੀ ਮੱਕੀ ਆ ਜੀ। ਇੱਕ ਮਿੰਟ ਮੈਂ ਵਿੱਚ ਵੀ ਹੋ ਜਾਂਦਾ ਵਾਂ, ਕੱਦ ਕਾਠ ਵੀ ਚੰਗਾ ਵਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਇਹ ਖਰੀਦਣੀ ਹੋਵੇ ਤਾਂ ਕੁਲਵਿੰਦਰ ਸਿੰਘ ਵੀਰ ਦਾ ਨਾਮ ਆ ਜੀ, ਤੇ ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ, ਉਹਨਾਂ ਨਾਲ ਸੰਪਰਕ ਕਰ ਸਕਦਾ ਜੀ। ਮੈਂ ਇੱਕ ਵਾਰੀ ਉਹਨਾਂ ਦਾ ਮੋਬਾਇਲ ਨੰਬਰ ਵੀ ਬੋਲ ਦਿੰਦਾ ਜੀ। ਉਹਨਾਂ ਦਾ ਮੋਬਾਇਲ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਛਿਆਸੀ ਅਠਾਹਠ ਤਿੰਨ ਸੌ ਉਣਹੱਤਰ, ਚੁਰਾਨਵੇਂ ਸੱਤ ਛਿਆਸੀ ਅਠਾਹਠ ਤਿੰਨ ਸੌ ਉਣਹੱਤਰ, ਇਹ ਉਹਨਾਂ ਦਾ ਮੋਬਾਇਲ ਨੰਬਰ ਹੈ ਜੀ। ਮੈਂ ਉੱਪਰ ਵੀ ਲਾ ਦਿੰਦਾ ਸਕਰੀਨ 'ਤੇ ਆ ਜਿਹੜਾ ਚੱਲੀ ਜਾਂਦਾ ਜੀ ਇਸ ਟਾਈਮ, ਇਹ ਉਹਨਾਂ ਦਾ ਮੋਬਾਇਲ ਨੰਬਰ ਹੈ ਜੀ। ਤੇ ਤੁਸੀਂ ਸੰਪਰਕ ਕਰ ਸਕਦੇ ਆ ਜੀ ਇਸ ਨੰਬਰ 'ਤੇ। ਤੇ ਬਾਕੀ ਵੀਰੇ ਜੇ ਕਿਸੇ ਨੇ ਕੁਤਰੇ ਦੇ ਹਿਸਾਬ ਨਾਲ ਹੈ ਨਾ ਜੀ ਇਹ ਦੂਜਾ ਖਰੀਦਣੀ ਆ ਤਾਂ ਕੁਤਰੇ ਦੇ ਹਿਸਾਬ ਨਾਲ ਖਰੀਦ ਸਕਦਾ, ਤੇ ਜੇ ਮੰਨ ਲਾ ਵੀ ਉਵੇਂ ਕਿੱਲੇ ਦਾ ਕਰਨਾ ਠੇਕਾ ਤਾਂ ਕਿੱਲੇ ਦਾ ਕਰ ਸਕਦਾ ਜੀ। ਇਹ ਤੁਹਾਡੀ ਖੁਦ ਦੀ ਮਰਜ਼ੀ ਆ ਜੀ। ਦੋ ਕਿੱਲੇ ਆ ਜੀ ਇਹ ਪੂਰੇ ਦੋ ਕਿੱਲੇ ਵਾਹੁੰਦੇ ਆ ਜੀ। ਤੇ ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।